ਜਾ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਲੜੀਵਾਰ ਵਿਆਖਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਚੱਲ ਰਹੀ ਹੈ। ਉੱਨੀਵੀਂ ਅਸ਼ਟਪਦੀ ਦੀ ਆਪਾਂ ਦੋ ਪਦ ਵਿਚਾਰ ਚੁੱਕੇ ਹਾਂ ਸ਼ਲੋਕ ਸਮੇਤ, ਨਾਲ ਲੜੀ ਜੋੜ ਲਈਏ ਜੋ ਕੱਲ੍ਹ ਆਪਾਂ ਵਿਚਾਰ ਕੀਤੀ ਸੀ ਕਿ ਸਤਿਗੁਰੂ ਜੀ ਕਹਿੰਦੇ, ਜਿਹੜੇ ਧਨ ਨੂੰ ਚਾਰ ਕੁੰਟ ਉੱਠ ਧਾਵੈ, ਬੰਦਾ ਨਾ ਚਾਰੇ ਦਿਸ਼ਾਵਾਂ ਦੇ ਵਿੱਚ ਵੇਖੋ ਕਿਵੇਂ ਪੈਸਾ ਇਕੱਠਾ ਕਰਨ ਵਾਸਤੇ ਭੱਜਦਾ ਗਾ। ਜਿਸ ਧਨ ਕੋ ਚਾਰ ਕੁੰਟ ਉੱਠ ਧਾਵੈ, ਕਹਿੰਦੇ ਇਹ ਧਨ ਨਾ ਪਰਮਾਤਮਾ ਦੇ ਪਿਆਰਿਆਂ ਕੋਲੇ ਪਰਮਾਤਮਾ ਦਾ ਨਾਮ ਜਪਣ ਕਰਕੇ ਆ ਜਾਂਦਾ ਹੈ। ਉਹਨਾਂ ਕੋਲੇ ਇੰਨੀ ਪ੍ਰਾਪਤੀ ਹੋ ਜਾਂਦੀ ਹੈ, ਉਹਨਾਂ ਕੋਲੇ ਰਿੱਧੀਆਂ ਸਿੱਧੀਆਂ ਜੋ ਕੁਛ ਪਰਮਾਤਮਾ ਨੇ ਦਿੱਤਾ ਸਭ ਕੁਝ ਹੀ ਆ ਜਾਂਦਾ ਹੈ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਨੌ ਨਿਧ ਅੰਮ੍ਰਿਤ, ਨੌ ਨਿਧਾਂ ਦਾ ਖਜ਼ਾਨਾ, ਸਾਰਾ ਕੁਝ ਹੀ ਆ ਗਿਆ ਉਹਦੇ ਵਿੱਚ ਜੀ। ਦੇਹੀ ਮੈਂ ਇਸ ਕਾ ਵਿਸਰਾਮ, ਦੇਹੀ ਦੇ ਵਿੱਚ ਇਹਦਾ ਵਿਸ਼ਰਾਮ ਹੈ। ਬੰਦਾ ਬਾਹਰਲੇ ਪਦਾਰਥਾਂ ਵਿੱਚੋਂ ਭਾਲਦਾ ਰੱਬ ਨੂੰ, ਪਰ ਰੱਬ ਬੰਦੇ ਦੇ ਅੰਦਰ ਬੈਠਾ ਗਾ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਉਹ ਮਨਾ ਤੇਰੇ ਨਾਲ ਸਮਾਇਆ ਹੋਇਆ ਗਾ। ਫਿਰ ਗੁਰੂ ਜੀ ਕਹਿੰਦੇ, ਜਿਹੜੇ ਸੁੱਖ ਨੂੰ ਦੁਨੀਆ ਬਾਂਚਦੀ ਫਿਰਦੀ ਹੈ, ਇਹ ਸੁੱਖ ਵੀ ਗੁਰੂ ਦੀ ਸੰਗਤ, ਸਾਧ ਸੰਗਤ ਵਿੱਚੋਂ ਪ੍ਰਾਪਤ ਹੁੰਦਾ ਗਾ। ਇੱਥੇ ਆ ਕੇ ਮਨ ਨੂੰ ਟਿਕਾਅ ਮਿਲਦਾ ਹੈ, ਚੈਨ ਮਿਲਦਾ ਹੈ। ਭਟਕਦਾ ਹੋਇਆ ਮਨ ਗੁਰੂ ਦੇ ਨੇੜੇ ਆਉਂਦਾ ਗਾ, ਗੁਰੂ ਗਿਆਨ ਦੇ ਨੇੜੇ ਆਉਂਦਾ ਹੈ। ਜਿਹੜੀ ਸੋਭਾ ਵਾਸਤੇ ਲੋਕ ਭੱਜੇ ਫਿਰਦੇ ਹੈ ਵੀ ਮੇਰੀ ਸੋਭਾ ਹੋਣੀ ਚਾਹੀਦੀ ਹੈ, ਇਹ ਸੋਭਾ ਵੀ ਕਹਿੰਦੇ ਗੁਰੂ ਦੀ ਸ਼ਰਨ ਵਿੱਚ ਮਿਲ ਜਾਂਦੀ ਬੰਦੇ ਨੂੰ। ਮਿਲਦੀ ਹੈ ਨਾ ਪਿਆਰਿਓ, ਗੁਰੂ ਦੀ ਸ਼ਰਨ ਵਿੱਚ ਪਏ। ਅਮਰਦਾਸ ਪਾਤਸ਼ਾਹ ਜੀ ਜਦੋਂ ਗੁਰੂ ਨਹੀਂ ਬਣੇ ਸੀਗੇ ਤਾਂ ਵੀਹ ਸਾਲ ਹੋ ਗਏ ਸੀ ਗੰਗਾ ਤੇ ਜਾਂਦਿਆਂ ਨੂੰ, ਇਸ਼ਨਾਨ ਕਰਨ ਜਾਂਦਿਆਂ ਨੂੰ, ਪਰ ਉਹ ਪ੍ਰਾਪਤੀ ਹਜੇ ਨਹੀਂ ਹੋਈ ਸੀ। ਤੇ ਜਦੋਂ ਵੇਖੋ ਪਿਆਰੇ ਗੁਰੂ ਅੰਗਦ ਦੇਵ ਜੀ ਚਰਨ ਸ਼ਰਨ ਪਏ, ਉਹ ਸੋਭਾ ਪ੍ਰਾਪਤ ਕਰ ਲਈ, ਸੇਵਾ ਕਰਕੇ ਗੱਦੀ ਦੇ ਮਾਲਕ ਹੀ ਬਣ ਗਏ। ਵੇਖੋ ਜੀ ਸੋਭਾ, ਬੰਦਾ ਸੋਚਦਾ ਵੀ ਮੈਂ ਆਪਣੀ ਬਾਹਰਲੇ ਤੌਰ ਤੇ ਕੰਮ ਕਰਕੇ ਸੋ ਮੇਰੇ ਸੋਭਾ ਕਰਨਗੇ ਲੋਕ। ਨਹੀਂ ਨਹੀਂ ਪਿਆਰਿਓ, ਇਹ ਸੋਭਾ ਜਿਹੜੀ ਇਹ ਦੁਨੀਆ ਦੀ ਸੋਭਾ ਤਾਂ ਬਾਣੀ 'ਚ ਲਿਖਿਆ ਹੈ ਚਾਰ ਦਿਹਾੜਿਆਂ ਦੀ ਹੈ। ਚਾਰ ਦਿਹਾੜੇ ਜਿੱਦੇ ਤੇ ਇੱਥੋਂ ਕੋਈ ਮਾੜਾ ਮੋਟਾ ਕੋਈ ਗਲਤ ਕੰਮ ਹੋ ਗਿਆ, ਉਦੋਂ ਉਹੀ ਬੰਦਾ ਨੇ ਕਹਿ ਦੇਣਾ ਤੈਨੂੰ ਤਾਂ ਬੰਦਾ ਹੀ ਬਾਹਲਾ ਮਾੜਾ ਸੀਗਾ, ਬੰਦਾ ਹੀ ਬਾਹਲਾ। ਬਾਣੀ 'ਚ ਲਿਖਿਆ ਜੀ ਗੱਲ ਇਹ, ਜਿਤ ਦਿਨ ਉਨਕਾ ਸੁਆਉ ਹੋਏ ਨਾ ਆਵੇ ਤਿਤ ਨੇੜੇ ਕੋ ਨਾ ਟਕਾਸਾ, ਕੋਈ ਨਹੀਂ ਖੜਦਾ ਨੇੜੇ ਨੇੜੇ। ਜਿੱਦੇ ਤੂੰ ਉਹਨਾਂ ਦਾ ਕੰਮ ਕਰਨਾ ਬੰਦ ਕਰ ਦਿੱਤਾ, ਨੜਿਨਵੇਂ ਦਿਨ ਕੰਮ ਕਰੀ ਨਹੀਂ ਕਿਸੇ ਦਾ ਵਧੀਆ, ਇੱਕ ਦਿਨ ਜਵਾਬ ਦੇ ਕੇ ਵੇਖ ਲਈ, ਕਹਿਣਗੇ ਲੈ ਆਪਾਂ ਨਹੀਂ ਜਾਂਦੇ ਹੁਣ ਇਹਦੇ, ਬਸ ਆਪਾਂ ਤਾਂ ਹੁਣ ਪਤਾ ਹੀ ਸੀ ਬੰਦਾ ਮਾੜਾ ਹੀ ਆ। ਤਾਂ ਨੜਿਨਵੇਂ ਦਿਨ ਕੰਮ ਚੰਗਾ ਕੀਤਾ, ਇੱਕ ਦਿਨ ਜਵਾਬ ਦੇ ਕੇ ਜਾਣ ਕੇ ਦੇਖ ਕੇ ਵੇਖ ਲਿਓ ਭਲਾਂ ਦੀ ਭਾਈ, ਤਜਰਬਾ ਕਰਨਾ ਤਾਂ ਕਿਸੇ ਨੇ ਬਾਹਲੀ ਬਣੀ ਹੈ ਨਾ ਜਿਨ੍ਹਾਂ ਦੇ ਨਾਲ ਆਪਣੀ, ਉਹਨਾਂ ਨੂੰ ਇੱਕ ਦਿਨ ਤੁਸੀਂ ਜਵਾਬ ਦੇ ਕੇ ਵੇਖ ਲਿਓ ਕੰਮ ਤੋਂ, ਵੇਖਿਓ ਫਿਰ ਕੀ ਹਾਲ ਹੁੰਦਾ ਹੈਗਾ। ਸੋ ਗੁਰੂ ਜੀ ਕਹਿੰਦੇ ਇਹ ਸਾਰਾ ਕੁਝ ਸੋਭਾ ਵੀ ਉਹਦੇ ਹੱਥ ਵਿੱਚ, ਸਭ ਕੁਝ ਉਹਦੇ ਹੱਥ ਵਿੱਚ ਹੈ ਭਾਈ, ਤੇ ਉਹ ਦਰਗਾਹ ਵਿੱਚ ਪ੍ਰਵਾਨ ਹੋ ਜਾਂਦੇ ਹੈ। ਹੁਣ ਜੀ ਮਨ ਪਰਬੋਧੋ ਹਰ ਕੈ ਨਾਇ, ਤੀਜਾ ਪਦ ਹੈ ਮਨ ਪਰਬੋਧੋ ਹਰ ਕੈ ਨਾਇ। ਮਨ ਨੂੰ ਪ੍ਰਬੋਧਨਾ, ਮਨ ਨੂੰ ਜਿਹੜਾ ਗੁਰੂ ਦੇ ਨਾਲ ਜੋੜ ਕੇ ਰੱਖਣਾ, ਇਹਨੂੰ ਨਾ ਪ੍ਰੇਰ ਕੇ ਚੰਗੇ ਪਾਸੇ ਲਾਉਣਾ ਮਨ ਨੂੰ ਪਿਆਰਿਓ। ਮਨ ਪਰਬੋਧੋ ਹਰ ਕੈ ਨਾਇ, ਇਹ ਮਨ ਨੂੰ ਪਰਮਾਤਮਾ ਦੇ ਹਰੀ ਦੇ ਨਾਮ ਨਾਲ ਲਾਓ ਭਾਈ। ਇਹ ਹਰੀ ਦਾ ਨਾਮ ਹੀ ਅਸਲ ਵਿੱਚ ਸਭ ਤੋਂ ਵੱਡਾ ਹੈਗਾ। ਫਿਰ ਜਦੋਂ ਮਨ ਪ੍ਰਬੋਧ ਲਿਆ, ਆਪਣੇ ਮਨ ਨੂੰ, ਮਨ ਆਪਦੇ ਨੂੰ ਪਹਿਲਾਂ ਸਾਫ਼ ਕਰ ਲਿਆ, ਦਹਿ ਦਿਸ ਧਾਵਤ ਆਵੈ ਠਾਏ। ਇਹ ਜਿਹੜਾ ਦਸ ਦਿਸ਼ਾਵਾਂ ਵਿੱਚ ਭੱਜਿਆ ਫਿਰਦਾ ਸੀਗਾ ਪਹਿਲਾਂ, ਟਿਕਾਣੇ ਤੇ ਆ ਜਾਊਗਾ ਨਾਲ ਦੇ ਨਾਲ ਹੀ। ਆਪਾਂ ਜਿੰਨੇ ਸਰੀਰ ਬੈਠੇ ਹਾਂ ਪਿਆਰੇ, ਮੈਂ ਵੀ ਵਿੱਚ ਹੀ ਹਾਂ, ਭੱਜਦਾ ਕਿ ਨਹੀਂ ਮਨ ਭੱਜਦਾ? ਗੁਰੂ ਕੋਲੇ ਬੈਠੇ ਹਾਂ ਹੁਣ, ਭੱਜਿਆ ਫਿਰਦਾ ਆਪਦੇ ਕੰਮਾਂ 'ਚ ਜਾ ਵੜਦਾ ਗਾ, ਬੈਠ ਕੇ ਨਹੀਂ ਰਾਜੀ ਗੁਰੂ ਕੋਲੇ। ਮਨ ਪਰਬੋਧੋ ਹਰ ਕੈ ਨਾਏ, ਦਹਿ ਦਿਸ ਧਾਵਤ ਆਵੈ ਠਾਏ। ਇਹ ਚਾਰੇ ਦਿਸ਼ਾਵਾਂ ਵਿੱਚੋਂ ਭੱਜਦਾ ਭੱਜਦਾ ਜਿਹੜਾ ਭੱਜਣਾ ਸੀ ਇਹਦਾ ਬੰਦ ਹੋ ਜਾਊਗਾ ਮਨਾ। ਤਾਂ ਕੋ ਵਿਘਨ ਨਾ ਲਾਗੈ ਕੋਈ, ਕੋਈ ਵੀ ਫਿਰ ਵਿਘਨ ਸੀ ਜਿਹੜਾ ਉਹਨੂੰ ਨਹੀਂ ਲੱਗਦਾ। ਜਿਹੜੇ ਗੁਰਸਿੱਖ ਬਾਣੀ ਪੜ੍ਹਦੇ ਆ, ਸਿਮਰਨ ਕਰਦੇ, ਉਹਨਾਂ ਨੂੰ ਕੋਈ ਵਿਘਨ ਵੀ ਨਹੀਂ ਲੱਗਦਾ ਪਿਆਰਿਓ। ਜਾਂ ਕੈ ਹਿਰਦੈ ਬਸੈ ਹਰ ਸੋਏ, ਜਿਹਦੇ ਹਿਰਦੇ ਵਿੱਚ ਉਹ ਪਰਮਾਤਮਾ ਹਰੀ ਆਪ ਵਸਦਾ ਨਾ, ਕਲ ਤਾਤੀ ਠਾਢਾ ਹਰ ਨਾਉ। ਕਲਯੁਗ ਦੇ ਵਿੱਚ ਗੁਰੂ ਜੀ ਕਹਿੰਦੇ ਇਹ ਜਿਹੜੀ ਕਰਨੀ ਹੈ ਨਾ ਤੱਤੀ ਹੈ, ਤੱਤਾ ਸਾਰੇ ਪਾਸੇ ਸੇਕ ਹੀ ਮਾਰੀ ਜਾਂਦਾ ਜੀ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਆਸਾ, ਤ੍ਰਿਸ਼ਨਾ, ਵਾਸ਼ਨਾਵਾਂ, ਪਤਾ ਨਹੀਂ ਕੀ ਕੁਛ। ਇਹ ਬਹੁਤ ਤੱਤਾ ਕਲਯੁਗ ਹੈ। ਇਹ ਇਹ ਸਮਾਂ ਨਾ ਜਿਹੜਾ ਬੜਾ ਤੱਤਾ ਗਾ। ਦੇਖਦੇ ਹਾਂ ਹਰ ਪਾਸੇ ਅੱਗ ਹੀ ਪਈ ਹੈ ਨਾ ਪਿਆਰਿਓ, ਹਰ ਪਾਸੇ, ਮੋਬਾਇਲ 'ਤੇ ਕੀ, ਟੈਲੀਵਿਜ਼ਨਾਂ 'ਤੇ ਕੀ, ਐਲ ਸੀ ਡੀਆਂ ਦੇ ਵਿੱਚ ਕੀ, ਸਭ ਪਾਸੇ ਅੱਗ ਹੀ ਪਈ ਹੈ, ਅੱਗ ਹੀ ਪਈ ਹੈ, ਬਸ ਅੱਗ ਹੀ, ਅੱਗ ਦਾ ਹੀ ਪ੍ਰਚਾਰ ਹੋ ਰਿਹਾ ਹੈਗਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਕਲਯੁਗ ਦੇ ਵਿੱਚ ਪੂਰੇ ਪ੍ਰਬਲ ਹੈ ਭਾਈ। ਕਲ ਤਾਤੀ ਠਾਢਾ ਹਰ ਨਾਉ। ਕਹਿੰਦੇ ਭਾਈ ਹਰੀ ਦਾ ਨਾਮ ਹੀ ਅਸਲ ਵਿੱਚ ਠੰਡਾ ਕਰਨ ਵਾਲਾ ਹੈਗਾ, ਨਹੀਂ ਤਾਂ ਸਭ ਕੁਝ ਹੀ ਤੱਤਾ ਹੋ ਰਿਹਾ ਹੈਗਾ। ਤਪਸ਼ ਰਹੀ ਹੈ ਦੁਨੀਆ, ਦੁਨੀਆ ਤਪਸ਼ ਦੇ ਵਿੱਚ ਮਰ ਰਹੀ ਹੈ, ਸੜ ਰਹੀ ਹੈ, ਗਲ ਰਹੀ ਹੈ ਜੀ। ਅੰਦਰ ਦੀ ਤਪਸ਼ ਹੈ ਪਿਆਰੇ ਵਿਕਾਰਾਂ ਦੀ। ਚੇਤੇ ਰੱਖਿਓ, ਜਿਹੜੇ ਮਨੁੱਖ ਦੇ ਅੰਦਰ ਵਿਕਾਰਾਂ ਦੀ ਤਪਸ਼ ਹੁੰਦੀ ਅੰਦਰ, ਉਹ ਮਨੁੱਖ ਸਹਿਜ ਅਵਸਥਾ ਵਿੱਚ ਨਹੀਂ ਰਹਿ ਸਕਦਾ ਨਾ, ਉਖੜਿਆ ਰਹੂਗਾ ਆਪਦੀ ਸਹਿਜ ਅਵਸਥਾ ਤੋਂ, ਭੱਜਿਆ ਰਹੂਗਾ, ਫਿਰਦਾ ਰਹੂਗਾ, ਉਹੀ ਬਸ ਕਦੇ ਇੱਧਰ ਜਾ ਵੜਿਆ, ਕਦੇ ਇੱਧਰ ਜਾ ਵੜਿਆ, ਕਦੇ ਇੱਧਰ ਜਾ ਵੜਿਆ। ਅੰਦਰ ਤਪਸ਼ ਹੈ ਵਿਕਾਰਾਂ ਦੀ। ਟਿਕਦਾ ਕਿਉਂ ਨਹੀਂ ਗਾ? ਕਾਰਨ ਹੈ ਜੀ ਤਪਸ਼ ਦਾ, ਬਸ ਹੋਰ ਕੋਈ ਕਾਰਨ ਨਹੀਂ ਗਾ। ਜਦੋਂ ਪਰਮਾਤਮਾ ਦਾ ਨਾਮ ਜਪਿਆ, ਸਿਮਰ ਸਿਮਰ ਸਦਾ ਸੁਖ ਪਾਓ, ਜਦੋਂ ਸਿਮਰਨ ਕਰਨ ਲੱਗ ਗਏ ਪਰਮਾਤਮਾ ਦਾ, ਵਾਹਿਗੁਰੂ ਦਾ ਜਾਪ ਕਰਨ ਲੱਗ ਗਏ, ਇਹ ਸੁੱਖ ਪ੍ਰਾਪਤ ਹੋ ਗਿਆ। ਭਉ ਬਿਨਸੈ ਪੂਰਨ ਹੋਇ ਆਸ। ਹੁਣ ਕਹਿੰਦੇ ਵੀ ਡਰ ਨਾਸ਼ ਹੋ ਗਿਆ, ਭਉ ਬਿਨਸੈ ਤੇ ਆਸਾਂ ਪੂਰਨ ਹੋ ਗਈਆਂ ਸਾਰੀਆਂ ਹੀ। ਪਹਿਲਾਂ ਭੈ ਲੱਗਾ ਰਹਿੰਦਾ ਸੀ ਕਿਤੇ ਮੈਂ ਮਰ ਹੀ ਨਾ ਜਾਵਾਂ, ਕਦੇ ਮੈਨੂੰ ਆਹ ਨਾ ਹੋ ਜੇ, ਕਦੇ ਮੈਨੂੰ ਆਹ ਨਾ ਹੋ ਜੇ, ਕਦੇ ਮੈਨੂੰ ਪਰਿਵਾਰਕ ਦੇ ਵਿੱਚ ਮੇਰੇ ਬਿਜ਼ਨਸ ਵਿੱਚ ਮੈਨੂੰ ਘਾਟਾ ਨਾ ਪੈ ਜੇ। ਤੇ ਇਵਨ ਕਿ ਜੋ ਬਿਜ਼ਨਸ ਹੁੰਦਾ ਨਾ, ਬਿਜ਼ਨਸ ਦੇ ਵਿੱਚ ਘਾਟਾ ਵਾਧਾ ਉਹਦੇ ਹੁਕਮ ਦੀ ਖੇਡ ਹੀ ਹੈ, ਕਦੇ ਘਾਟਾ ਵੀ ਹੋ ਜਾਂਦਾ, ਕਦੇ ਨੁਕਸਾਨ ਵੀ ਹੋ ਜਾਂਦਾ ਹੈ। ਹੁਣ ਕਿਸਾਨ ਭਰਾ ਸਾਡੇ, ਕਿਸਾਨ ਵੀਰ ਹੈ, ਫਸਲ ਕਦੇ ਚੰਗੀ ਵੀ ਹੋ ਜਾਂਦੀ ਹੈ ਤੇ ਕਦੇ ਭਾਈ ਆਪਾਂ ਗੜਿਆਂ ਦੀ ਮਾਰ ਵੀ ਝੱਲੀ ਹੈ। ਹੂੰ। ਚਾਰ ਚਾਰ ਮਣ ਵੀ ਮ- ਮਸਾਂ ਹੋਈ ਸੀ ਕਣਕ, ਜਿਹੜੇ ਖੇਤਾਂ ਦੇ ਵਿੱਚ ਗੜੇ ਵੱਧ ਪੈ ਗਏ ਸੀਗੇ, ਉਹ ਵੀ ਹਾਲਤ ਬਣ ਜਾਂਦੀ ਹੈ। ਇਹ ਝੱਲਣਾ ਸਿੱਖਣਾ ਬਸ, ਪਰਮਾਤਮਾ ਦੇ ਹੁਕਮ ਦੇ ਵਿੱਚ ਇਹ ਝੱਲਣਾ ਸਿੱਖਣਾ ਹੈ ਕਿ ਮਾਲਕਾ ਜਿੱਥੇ ਤੂੰ ਰੱਖਿਆ ਬਸ ਠੀਕ ਹੈ, ਤੇਰੀ ਕਿਰਪਾ ਹੈ ਮਹਾਰਾਜ। ਭਉ ਬਿਨਸ ਗਿਆ, ਆਸਾਂ ਪੂਰਨ ਹੋ ਗਈਆਂ, ਡਰ ਨਾਸ਼ ਹੋ ਗਿਆ। ਹੁਣ ਹੁਣ ਡਰਦਾ ਨਹੀਂ ਗਾ ਬਿਲਕੁਲ ਵੀ ਜਮਾਂ। ਬਸ ਇੱਕ ਚੀਜ਼ ਤੋਂ ਡਰ ਲੱਗਦਾ। ਬਾਬਾ ਕਬੀਰ ਜੀ ਕਹਿੰਦੇ ਮੈਂ ਨਾ ਕਿਸੇ ਤੋਂ ਨਹੀਂ ਡਰਦਾ, ਇੱਕ ਚੀਜ਼ ਇੱਕ ਬੰਦੇ ਤੋਂ ਮੈਂ ਵੀ ਡਰਦਾ ਗਾ। ਕਿਹੜੇ ਬੰਦੇ ਤੋਂ? ਕਿਹੜੇ ਤੋਂ? ਜਿਹੜਾ ਮਨਮੁਖ ਬੰਦਾ ਗਾ, ਕਹਿੰਦਾ ਉਹ ਤੋਂ ਮੈਂ ਵੀ ਡਰਦਾ ਗਾ। ਗੁਰਮੁਖ ਨਹੀਂ ਨਾ ਜਿਹੜਾ, ਮਨਮੁਖ ਬੰਦੇ ਤੋਂ ਮੈਂ ਵੀ ਡਰਦਾ ਗਾ। ਕਿਉਂ? ਕਹਿੰਦੇ ਮਨਮੁਖ ਬੰਦਾ ਹੁੰਦਾ ਨਾ ਜਿਹੜਾ, ਉਹਦੇ ਅੰਦਰ ਵਿਚਾਰ ਪ੍ਰਬਲ ਹੁੰਦੇ, ਵੇਗ ਹੁੰਦਾ ਹੈ, ਉਹ ਮਾੜੇ ਵਿਚਾਰ ਵਾਲਾ ਹੁੰਦਾ ਹੈ। ਤੇ ਜੇ ਕਿਤੇ ਉਹਦੀ ਸੰਗਤ ਮਿਲ ਜੂਗੀ ਤਾਂ ਫਿਰ ਬਾਣੀ 'ਚ ਲਿਖਿਆ ਕਿ ਵੀ ਇਹ ਸਾਖਤ ਸੰਗ ਨਾ ਕੀਜੀਐ ਦੂਰ ਹੈ ਜਾਈਐ ਭਾਗ। ਕਹਿੰਦੇ ਮਾੜੇ ਬੰਦੇ ਨੂੰ ਵੇਖ ਕੇ ਦੂਰੋਂ ਪਾਸੇ ਹਟ ਜਾ ਕਰ, ਵੀ ਆਉਂਦਾ ਹੁਣ ਐਵੇਂ ਉਰਲੀ ਪਰਲੀ ਮਾਰੂਗਾ, ਮੂੰਹ ਪਾਸੇ ਕਰ ਲਿਆ ਕਰ। ਕਹਿਣ ਦਾ ਮਤਲਬ ਆ ਮਾੜੇ ਬੰਦੇ ਦਾ ਸੰਗ ਵੀ ਮਾੜਾ ਪਿਆਰਿਓ ਕਰਨਾ। ਇਹ ਸਾਖੀ ਆਉਂਦੀ ਹੈ ਨਾ, ਇੱਕ ਵਾਰ ਜਦੋਂ ਗੁਰੂ ਅਮਰਦਾਸ ਪਾਤਸ਼ਾਹ ਦੇ ਦਰ ਦੇ ਉੱਤੇ ਕੋਈ ਸੇਵਾਦਾਰ ਜਾਂਦਾ ਸੀ ਤੇ ਉਹਨੂੰ ਉਹਨੂੰ ਲਾਂਭਾ ਦੇ ਦਿੱਤਾ ਕਿਸੇ ਮਨਮੁਖ ਬੰਦੇ ਨੇ। ਕਹਿੰਦਾ ਤੂੰ ਇੰਨੀ ਵਾਰ ਇੰਨੀ ਵਾਰ ਸੇਵਾ ਨਾ ਕਰਨ ਤੇ ਤੇਰੀ ਲੱਤ ਦੁਖਦੀ, ਤੇਰੀ ਲੱਤ ਨਹੀਂ ਠੀਕ ਕਰਦੇ ਫਿਰ ਉਹ। ਵੇਖੋ ਫਿਰ ਲਾਂਭਾ ਦਿੱਤਾ ਸੀ ਉਹਨੇ ਜੀ, ਕੇਰਾਂ ਉਹਦੀ ਭਾਵਨਾ ਵਿੱਚ ਵੀ ਭੰਗਣਾ ਪੈ ਗਈ ਸੀ। ਕਹਿੰਦਾ ਵੀ ਹਾਂ ਗੱਲ ਤਾਂ ਠੀਕ ਹੈ ਇਹਦੀ ਵੀ ਯਾਰ, ਵੀ ਮੈਂ ਤਾਂ ਮੈਂ ਤਾਂ ਦਹੀਂ ਖਾਣ ਜਾਂਦਾ ਗਾ ਮੈਂ ਤਾਂ ਗੁਰੂ ਸਾਹਿਬ ਜੀ ਨੂੰ, ਤੇ ਮੇਰੀ ਲੱਤ ਵੀ ਨਹੀਂ ਠੀਕ ਕਰਦੇ ਗੇ। ਐਂ ਹੁੰਦੇ ਮਨਮੁਖ ਬੰਦੇ, ਐਂ ਐਂ ਗੁਰੂ ਨਾਲ ਤੋੜ ਜਾਂਦੇ ਬੰਦੇ, ਤੁਰੇ ਜਾਂਦੇ। ਚਲੋ ਤਾਂ ਗੁਰੂ ਦੀ ਕਿਰਪਾ ਨਾਲ ਹੱਥ ਦੇ ਕੇ ਬਚ ਗਿਆ, ਪਰ ਮਨਮੁਖ ਬੰਦੇ ਦਾ ਸੰਗ ਵੀ ਕਰਨਾ ਬਹੁਤ ਮਾੜਾ ਹੈ, ਬਹੁਤ ਮਾੜਾ ਹੈ। ਉਹ ਦੂਰੋਂ ਵੇਖ ਕੇ ਭਾਜੇ। ਬਾਬਾ ਕਬੀਰ ਜੀ ਕਹਿੰਦੇ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੇ ਜਾਈਐ ਭਾਗ। ਸੋ ਆਓ ਜੀ, ਭਉ ਬਿਨਸੈ ਪੂਰਨ ਹੋਏ ਆਸ, ਭਗਤ ਭਾਏ ਆਤਮ ਪ੍ਰਗਾਸ। ਪ੍ਰੇਮਾ ਭਗਤੀ ਦੇ ਨਾਲ ਪਰਮਾਤਮਾ ਦਾ ਗਿਆਨ ਮਿਲਦਾ ਹੁਣ। ਭਗਤ ਭਾਏ ਆਤਮ ਪ੍ਰਗਾਸ, ਆਤਮ ਚਿੰਤਨ, ਆਪਣੇ ਆਪ ਦੇ ਵਿੱਚ ਹੁਣ ਗਿਆਨ ਪ੍ਰਾਪਤ ਹੋ ਗਿਆ ਹੁਣ। ਆਤਮ ਆਤਮ ਪ੍ਰਗਾਸ। ਜਿਹੜੇ ਰੱਬ ਦੇ ਪਿਆਰੇ ਆ ਨਾ ਜੀ, ਉਹ ਆਤਮਾ ਦੇ ਤਲ ਦੇ ਉੱਤੇ ਜਿਉਂਦੇ ਆ, ਸਰੀਰਕ ਤਲ ਦੇ ਉੱਤੇ ਨਹੀਂ, ਉਹ ਮਾਨਸਿਕ ਤਲ ਦੇ ਉੱਤੇ ਨਹੀਂ ਜਿਉਂਦੇ ਉਹ ਨਾ, ਆਤਮਾ ਦੇ ਤਲ ਦੇ ਉੱਤੇ। ਤਈਏ ਉਸ ਤਲ ਨੂੰ ਬਾਬਾ ਕਬੀਰ ਜੀ ਨੇ ਪ੍ਰਗਟ ਕੀਤਾ ਇਸ ਅਵਸਥਾ ਨੂੰ। ਚੌਥੇ ਪਦ ਮੈਂ ਜਨ ਕੀ ਜਿੰਦ, ਕਹਿੰਦੇ ਵੀ ਸਾਡੀ ਹੁਣ ਤਾਂ ਚੌਥੇ ਪਦ ਵਿੱਚ ਪਹੁੰਚੀ ਹੋਈ ਹੈ ਜਿੰਦ। ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਹਾਇਆ ਸੀ ਨਾ, ਉਸ ਵੇਲੇ ਵੀ ਫਿਰ ਆਏ ਸੀਗੇ ਜੋ ਕਿ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਜਿਨ੍ਹਾਂ ਨੇ, ਉਹ ਆਏ ਤੇ ਕਹਿਣ ਲੱਗੇ, ਮਹਾਂਪੁਰਸ਼ੋ, ਸਾਈਂ ਮੀਆਂ ਮੀਰ ਜੀ, ਵੀ ਮਹਾਂਪੁਰਸ਼ੋ ਮੈਥੋਂ ਵੇਖਿਆ ਨਹੀਂ ਜਾਂਦਾ ਹੁਣ ਇਹ ਆ ਜੋ ਕੁਝ ਹੋ ਰਿਹਾ ਨਾ, ਵੀ ਤੱਤੀ ਤਵੀ ਦੇ ਉੱਤੇ ਬੈਠੇ ਹੋ ਤੁਸੀਂ, ਅੱਗ ਦੇ ਭਾਂਬੜ ਮੱਚੀ ਜਾਂਦੇ ਐ, ਉੱਤੋਂ ਤੱਤਾ ਰੇਤਾ ਪਈ ਜਾਂਦਾ ਗਾ।
ਸਾਈਂ ਮੀਆਂ ਮੀਰ।
ਸਾਈਂ ਮੀਆਂ ਮੀਰ ਜੀ ਨੂੰ ਮਾ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਸਾਈਂ ਜੀ ਕੀ ਵੇਖੀ ਜਾਂਦੇ ਹੋ ਤੁਸੀਂ? ਕਹਿੰਦੇ ਜੀ ਤੱਤੀ ਤਵੀ ਹੈ, ਸਰੀਰ ਤੱਤੀ ਤਵੀ ਤੇ ਬੈਠਾ ਹੈ, ਫਲੂਹੇ ਉੱਡੀ ਜਾਂਦੇ ਸਰੀਰ ਦੇ, ਜਿਵੇਂ ਆਪਾਂ ਘਾਹ ਮਚਾਉਂਦੇ ਹੁੰਦੇ ਆ ਨਾ, ਫਲੂਹੇ ਉੱਡਦੇ ਇਸ ਤਰ੍ਹਾਂ, ਹੇਠੋਂ ਅੱਗ ਦੇ ਭਾਂਬੜ ਮੱਚੀ ਜਾਂਦੇ ਆ, ਉੱਤੋਂ ਤੱਤਾ ਰੇਤਾ ਪਾਈ ਜਾਂਦੇ ਆ। ਸਾਈਂ ਮੀਆਂ ਮੀਰ ਜੀ ਨੂੰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਸਾਈਂ ਜੀ ਸ਼ਾਂਤ ਹੋ ਜਾਓ, ਸ਼ਾਂਤ, ਬਿਲਕੁਲ ਸ਼ਾਂਤ ਹੋ ਜਾਓ, ਕੋਈ ਗੱਲ ਨਹੀਂ, ਜਿਹੜਾ ਕੁਝ ਤੁਸੀਂ ਵੇਖੀ ਜਾਂਦੇ ਹੋ ਇਹੀ ਕੁਝ ਮੈਂ ਪਾਸੇ ਖੜ੍ਹ ਕੇ ਵੇਖੀ ਜਾਂਦਾ ਗਾ। ਇੱਕ ਸਰੀਰ ਨੂੰ ਤੱਤੀ ਤਵੀ ਤੇ ਵਹਾਇਆ ਹੋਇਆ, ਅੱਗ ਦੇ ਭਾਂਬੜ ਮੱਚੀ ਜਾਂਦੇ ਐ, ਸਰੀਰ ਵਿੱਚੋਂ ਤਾਂ ਅਸੀਂ ਦੇਹ ਵਿੱਚੋਂ ਵਿਦੇਹ ਹੋ ਚੁੱਕੇ ਐ। ਜਿਉਂਦੇ ਰੱਬ ਦੇ ਪਿਆਰੇ ਸਰੀਰ ਵਿੱਚੋਂ ਦੇਹ ਵਿੱਚੋਂ ਵਿਦੇਹ ਹੁੰਦੇ ਆ ਜੀ, ਰਹਿੰਦੇ ਸਰੀਰ ਵਿੱਚ ਹੀ ਰੱਬ ਦੇ ਪਿਆਰੇ, ਪਰ ਨਾਲ ਜਕੜ ਨਹੀਂ ਹੁੰਦੀ ਉਹਨਾਂ ਦੀ, ਪਕੜ ਨਹੀਂ ਹੁੰਦੀ ਗੀ ਬਿਲਕੁਲ ਵੀ ਜਮਾਂ। ਕੋਈ ਗੱਲ ਨਹੀਂ ਜੇ ਸਰੀਰ ਵਾਰ ਵਾਰ ਨਾ ਪੈ ਗਿਆ ਤਾਂ ਕੋਈ ਗੱਲ ਨਹੀਂ, ਵਾਰ ਵੀ ਦਿੰਦੇ ਆ ਜੀ ਆਪਦਾ ਸਰੀਰ ਆ। ਵਰਤੀ ਹੋਈ ਜੋ ਸਾਡੇ ਇਤਿਹਾਸ ਵਿੱਚ ਸਾਈਂ ਮੀਆਂ ਮੀਰ ਜੀ ਨੇ ਪੁੱਛਿਆ ਸੀ, ਚੌਥੇ ਪਦ ਮੈਂ ਜਨ ਕੀ ਜਿੰਦ। ਇਹ ਬਾਬਾ ਕਬੀਰ ਜੀ ਦਾ ਸ਼ਬਦ ਆਉਂ ਤਾਂ ਵੈਸੇ, ਪਰ ਇਹ ਵਰਤੀ ਹੋਈ ਜਿਹੜੀ ਚੌਥੇ ਪਦ ਵਿੱਚ ਗੱਲ ਹੈ, ਇਹ ਇਤਿਹਾਸ ਵਿੱਚ ਵੀ ਹੈ ਸਾਡੇ ਜੀ। ਬਹੁਤ ਗੁਰਸਿੱਖ ਐਸੇ ਆ ਜੀ ਜਿਹੜੇ ਦੇਹਾਂ ਵਿੱਚੋਂ ਵਿਦੇਹ ਵਿੱਚ ਦੇਹ ਹੋ ਜਾਂਦੇ ਆ। ਚੁਰਾਸੀ ਦੇ ਸਮੇਂ ਦੇ ਵਿੱਚ ਜਿਹੜੇ ਸਿੱਖਾਂ ਨੂੰ ਬਹੁਤ ਦੁੱਖ ਦਿੱਤਾ ਸੀਗਾ, ਬਥੇਰੇ ਸੀ ਜੀ, ਬਹੁਤ ਐਸੇ ਗੁਰਸਿੱਖ ਚੜ੍ਹਦੀ ਕਲਾ ਜਿਨ੍ਹਾਂ ਦੇ ਮੁੱਖ ਵਿੱਚ ਬਸ ਵਾਹਿਗੁਰੂ ਨਿਕਲਿਆ, ਬਸ ਵਾਹਿਗੁਰੂ ਵਾਹਿਗੁਰੂ, ਹੋਰ ਕੁਝ ਵੀ ਨਹੀਂ। ਸੋ ਰਹੋ ਵਿਚਾਰ, ਭਗਤ ਭਾਏ ਆਤਮ ਪ੍ਰਗਾਸ, ਤਿਤ ਘਰ ਜਾਏ ਬਸੈ ਅਬਨਾਸੀ। ਗੁਰੂ ਜੀ ਕਹਿੰਦੇ ਉਹ ਨਾਸ਼ ਰਹਿਤ ਘਰ ਦੇ ਵਿੱਚ ਤਿਤ ਘਰ ਜਾਏ ਬਸੈ ਅਬਿਨਾਸੀ। ਉਹ ਪਰਮਾਤਮਾ ਆ ਵਸਦਾ ਜਿਹੜਾ ਅਬਿਨਾਸੀ ਹੈ, ਨਾਸ਼ ਤੋਂ ਰਹਿਤ ਹੈ ਜੀ। ਉਹ ਉਹ ਜਦੋਂ ਉਸ ਆ ਸਰੀਰ ਦੇ ਵਿੱਚ ਪ੍ਰਗਟ ਹੋ ਗਿਆ, ਗੁਰੂ ਜੀ ਕਹਿੰਦੇ ਫਿਰ ਉਹ ਸਰੀਰ ਵੀ ਨਾਸ਼ ਨਹੀਂ ਹੁੰਦਾ। ਸਰੀਰ ਵੀ, ਸਰੀਰ ਤਾਂ ਚਲਾ ਜਾਂਦਾ ਗਾ, ਪਰ ਉਹਨਾਂ ਦਾ ਜਿਹੜਾ ਗਿਆਨ ਆ ਉਹ ਨਾਸ਼ ਕਦੇ ਨਹੀਂ ਹੁੰਦਾ ਗਾ। ਜਿਹੜੇ ਸ਼ਬਦ ਬੋਲ ਲਿਖ ਕੇ ਨਾ ਉਹ ਉਹ ਨਾਸ਼ ਨਹੀਂ ਹੁੰਦੇ। ਹੁਣ ਬਾਬਾ ਕਬੀਰ ਜੀ ਵੇਖ ਲਓ ਕਿੰਨਾ ਸਮਾਂ ਪਹਿਲਾਂ ਦੇ ਹੋਏ ਹੈ, ਭਗਤ ਨਾਮਦੇਵ ਜੀ ਕਦੋਂ ਦੇ ਹੋਏ ਹੈ, ਭਗਤ ਪੀਪਾ ਜੀ ਕਦੋਂ ਦੇ ਹੋਏ ਹੈ, ਭਗਤ ਰਾਮਾਨੰਦ ਜੀ ਗਿਆਰ੍ਹਵੀਂ ਗਿਆਰ੍ਹਵੀਂ ਸਦੀ ਦੇ ਹੋਏ ਵੇ ਹੈ, ਬਾਬਾ ਫਰੀਦ ਜੀ ਬਾਰ੍ਹਵੀਂ ਸਦੀ ਦੇ ਹੋਏ ਵੇ ਹੈ। ਤੇ ਕੋਈ ਨਾਸ਼ ਕਰ ਸਕੂਗਾ ਉਹਨਾਂ ਨੂੰ ਪਿਆਰਿਓ? ਨਾ। ਕਿਉਂ? ਉਹ ਅਬਿਨਾਸੀ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਣ ਲੱਗ ਗਏ ਜੀ। ਤੇ ਅਖੀਰਲੀ ਪੰਕਤੀ ਹੈ ਜੀ, ਕਹੋ ਨਾਨਕ ਕਾਟੀ ਜਮ ਫਾਸੀ। ਉਹਨਾਂ ਦੇ ਜਿਹੜੇ ਜਮਾਂ ਦੀ ਫਾਂਸੀ ਕੱਟੀ ਜਾਂਦੀ ਹੈ, ਉਹਨਾਂ ਦੀਆਂ ਫਾਹੀਆਂ ਕੱਟੀਆਂ ਜਾਂਦੀਆਂ ਪਿਆਰੋ, ਜਿਹੜੇ ਪਰਮਾਤਮਾ ਦਾ ਨਾਮ ਜਪਦੇ ਹੈ। ਬਹਿੰਦਿਆਂ ਉੱਠਦਿਆਂ ਤੁਰਦਿਆਂ ਫਿਰਦਿਆਂ ਸਿਮਰਨ ਦੀ ਦਾਤ ਮੰਗੇ ਗੁਰੂ ਕੋਲੋਂ। ਨਹੀਂ ਪਿਆਰੋ, ਜੀਵਨ ਬਹੁਤ ਥੋੜ੍ਹਾ ਗਾ, ਇਹਨੂੰ ਕਦੇ ਐਵੇਂ ਨਾ ਸਮਝ ਲਓ ਵੀ ਬਹੁਤ ਲੰਮਾ ਜੀਵਨ ਹੈ, ਬਹੁਤ ਥੋੜ੍ਹਾ ਜੀਵਨ ਹੈ ਸਾਡੇ ਕੋਲੇ। ਇਹ ਮਤ ਭੁਲੇਖੇ ਵਿੱਚ ਰਹਿ ਜਿਓ ਵੀ ਜੀਵਨ ਬਹੁਤ ਵੱਡਾ ਹੈ ਜੀ, ਜੀਵਨ ਬਹੁਤ ਛੋਟਾ ਹੈ, ਹਜੇ ਕੰਮ ਬਹੁਤ ਕਰਨ ਵਾਲੇ ਪਏ ਹੈ। ਪਹਿਲੀ ਗੱਲ ਤਾਂ ਬੰਦੇ ਨੂੰ ਵਿਸ਼ਵਾ ਵਿਸ਼ਵਾਸ ਹੀ ਨਹੀਂ ਆਉਂਦਾ ਵੀ ਪਰਮਾਤਮਾ ਸਭ ਥਾਂ 'ਤੇ ਹਾਜ਼ਰ ਨਾਜ਼ਰ ਹੈ। ਕੀ ਆਉਂਦਾ ਪਿਆਰਿਓ ਸਾਨੂੰ ਸਾਰੇ ਜਿੰਨੇ ਸਰੀਰ ਆਪਾਂ ਬੈਠੇ ਹੈ, ਕਿ ਸਾਨੂੰ ਪਰਮਾਤਮਾ ਸਭ ਥਾਂ 'ਤੇ ਹਾਜ਼ਰ ਨਾਜ਼ਰ ਨਜ਼ਰ ਆਉਂਦਾ ਗਾ? ਨਹੀਂ, ਵਿਰਲੀਆਂ ਵਿਰਲੀਆਂ ਰੂਹਾਂ ਪਿਆਰਿਓ, ਵਿਰਲੇ ਵਿਰਲੇ ਉਹ ਲੋਕ ਹੈ ਜਿਹੜੇ ਕਹਿੰਦੇ ਵੀ ਪਰਮਾਤਮਾ ਤੂੰ ਸਭ ਥਾਂ 'ਤੇ ਪਰਿਪੂਰਨ ਹੈ। ਤੇ ਜੇ ਸਭ ਥਾਂ 'ਤੇ ਪਰਿਪੂਰਨ ਮੰਨ ਲਿਆ ਪਰਮਾਤਮਾ ਨੂੰ, ਤਾਂ ਬੰਦਾ ਆਸਤਿਕ ਹੋ ਜਾਂਦਾ ਹੈ ਤੇ ਉਹ ਸਭ ਥਾਂ ਦੇ ਉੱਤੇ ਪਰਮਾਤਮਾ ਨੂੰ ਹੀ ਵੇਖਦਾ ਗਾ। ਦੁਕਾਨ 'ਤੇ ਬੈਠਾ ਵੀ ਫਿਰ ਨਾ ਉਹ ਗਾਹਕ ਦੇ ਵਿੱਚੋਂ ਪਰਮਾਤਮਾ ਵੇਖੀ ਜਾਂਦਾ, ਗਾਹਕ ਦੇ ਵਿੱਚੋਂ ਹੀ, ਦੁਕਾਨ 'ਤੇ ਬੈਠ ਕੇ ਵੀ। ਤੇ ਨਹੀਂ ਤਾਂ ਫਿਰ ਵੇਖਦੇ ਆਂ ਐ ਲਬਰੀ ਲਾਈ ਤੁਰੇ ਆਉਂਦੇ ਆ ਬਈ, ਜੋ ਦੋ ਨੰਬਰ ਦੀਆਂ ਕਮਾਈਆਂ ਕਰਨੀਆਂ, ਮਿਲਾਵਟਖੋਰੀ ਵਾਲਾ ਸਮਾਨ ਵੇਚਣਾ ਗਾ, ਇੱਧਰੋਂ ਇੱਧਰ, ਇੱਧਰੋਂ ਇੱਧਰ, ਇੱਧਰੋਂ ਇੱਧਰ, ਕੀ ਕੁਛ ਹੁੰਦਾ ਜੀ। ਤੇ ਨਹੀਂ ਜੇ ਗੁਰੂ ਨਾਲ ਜੁੜ ਗਿਆ ਬੰਦਾ, ਫਿਰ ਬੰਦਾ ਮਨੁੱਖ ਪ੍ਰੋਫਿਟ ਰੱਖ ਕੇ, ਠੀਕ ਹੈ ਜੀ, ਐਂ ਨਹੀਂ ਆਪਾਂ ਕਹਿੰਦੇ ਪ੍ਰੋਫਿਟ ਨਹੀਂ ਕਮਾਉਣਾ, ਪ੍ਰੋਫਿਟ ਰੱਖ ਕੇ ਆਪਦਾ ਜਿੰਨੀ ਕਮਾਈ ਕ- ਕਰਨੀ ਹੈ ਉਹਦੇ ਵਿੱਚੋਂ ਭਲਾ ਕਰਦਾ, ਲੈ ਭਾਈ ਕੋਈ ਗੱਲ ਨਹੀਂ, ਇੰਨੇ ਚੀਜ਼ ਇੰਨੇ ਦੀ ਚੀਜ਼ ਲੈ ਜਾ ਤੂੰ। ਇਹ ਵੇਖਦੇ ਹਾਂ ਕੀ ਹਾਲ ਹੈ ਜੀ। ਫਿਰ ਜ਼ਮੀਨਾਂ ਜਾਇਦਾਦਾਂ ਕੰਨੀ ਵੇਖ ਲਓ ਨਿਗਾਹ ਮਾਰ ਕੇ, ਜਿਨ੍ਹਾਂ ਨੂੰ ਤਾਂ ਰੱਜ ਹੈ ਉਹ ਤਾਂ ਇੱਕ ਕਿੱਲੇ ਉੱਤੇ ਵੀ ਕਹੀ ਜਾਂਦੇ ਆ ਵੀ ਬਹੁਤ ਹੈ ਪਰਮਾਤਮਾ। ਤੇ ਕਈ ਐਸੇ ਵੀ ਹੈ ਜਿਨ੍ਹਾਂ ਦੇ ਨਾਲ ਕੋਈ ਕਿੱਲਾ ਜ਼ਮੀਨ ਕਿਸੇ ਗਰੀਬ ਪਰਿਵਾਰ ਦੀ ਲੱਗਦੀ ਹੈ ਨਾ, ਕੋਈ ਮੰਨ ਲਓ ਵੀ ਘੱਟ ਪੂੰਜੀ ਵਾਲਾ ਪਰਿਵਾਰ ਹੈ, ਸੌ ਕਿੱਲੇ ਵਾਲਾ ਕਹੀ ਜਾਂਦਾ ਹੈ, ਯਾਰ ਨਾਲ ਹੀ ਕਿਤੇ ਕਿੱਲਾ ਜਾਂ ਨਾਲ ਹੀ ਰਲ ਜੇ ਨਾ ਬੜਾ ਵਧੀਆ ਹੈ, ਆਹ ਕਿੱਲਾ ਜਾਂ ਕਦੇ ਨਾਲ ਹੀ ਰਲ ਜੇ ਨਾ ਬੜਾ ਵਧੀਆ ਹੋ ਜੇ। ਸੋਚ ਹੈ ਜੀ ਦਾਸ, ਪ੍ਰਤੱਖ ਹੈ ਬਿਲਕੁਲ ਜਮਾਂ।
ਇਹੋ ਜਿਹੀ ਸੋਚ ਰੱਖਦੇ ਕਈ ਲੋਕ ਵੀ ਉਹ ਗਰੀਬ ਬੰਦੇ ਨੂੰ ਮਾਰ ਕੇ ਰਾਜੀ ਹੈ, ਵੀ ਜੇ ਕਿਤੇ ਇਹਦੇ 'ਤੇ ਬਿਮਾਰੀ ਬਮੂਰੀ ਪੈ ਜੇ ਨਾ, ਚੰਗਾ ਹੋ ਜੇ, ਇਹਦਾ ਪੈਸਾ ਲੱਗ ਜੇ ਤੇ ਆਪਾਂ ਪੈਸਾ ਦੇ ਦੇਈਏ ਤੇ ਵਿੱਚ ਹੀ ਆਪਾਂ ਰਫਾ ਦਫਾ ਕਰ ਦਈਏ, ਕਿੱਲਾ ਜ਼ਮੀਨ ਦਾ ਵੀ ਲੈ ਜੂਗੇ ਨਾਲ। ਇਹ ਆਹ ਹਾਲ ਹੈ ਜੀ। ਹੋਰ ਵੀ ਬਹੁਤ ਹੈ ਜੀ, ਅਫਸਰਾਂ ਦੇ ਉੱਤੇ ਲੈ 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 ਲਓ ਜੀ, ਜਿੰਨੇ ਅਫਸਰਸ਼ਾਹੀ ਹੈ, ਕੋਈ ਵਿਰਲਿਆਂ ਨੂੰ ਛੱਡ ਕੇ ਜ਼ਿਆਦਾ ਤੌਰ 'ਤੇ ਸਾਰੇ ਰਿਸ਼ਵਤਖੋਰ ਹੈ ਪਿਆਰਿਓ। ਰਿਸ਼ਵਤਾਂ ਲੈਂਦੇ ਹੈ, ਡੇਢ ਡੇਢ ਲੱਖ ਰੁਪਈਆ ਤਨਖਾਹ ਦਾ ਗਾ। ਕਹਿੰਦੇ ਯਾਰ ਚਾਹ ਪਾਣੀ ਦੀ ਸੇਵਾ ਕਰ ਜਾ ਯਾਰ, ਚਾਹ ਪਾਣੀ, ਭੁੱਖੇ ਬੈਠੇ ਆ ਐਡੇ ਐਡੇ। ਉਹ ਵੱਡੀ ਸਾਰੀ ਗੱਡੀ 'ਤੇ ਗਿਆ ਗਾ, ਵਧੀਆ ਸੁੱਟੜ ਬੁੱਟੜ ਗਾ ਬਾਹਰੋਂ ਤਾਂ, ਪਰ ਅੰਦਰੋਂ ਨੰਗ ਹੋਇਆ ਪਿਆ ਗਾ। ਬਾਹਰੋਂ ਤਾਂ ਸੁੱਟੜ ਬੁੱਟੜ ਹੈ, ਬਾਹਰੋਂ ਤਾਂ ਬਹੁਤ ਕੁਛ ਹੈ, ਪਰ ਅੰਦਰੋਂ ਸੁੱਟੜ ਬੁੱਟੜ ਆ, ਅੰਦਰੋਂ ਸੁੱਟੜ ਬੁੱਟੜ ਨਹੀਂ ਹੋਇਆ ਹਜੇ। ਸੋ ਰਹੋ ਵਿਚਾਰ, ਐਸਾ ਗਿਆਨ ਗੁਰੂ ਦਾ ਫਿਰ ਪਿਆਰ ਹੌਲੀ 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 ਮਨ ਵਿੱਚ ਵਸ ਜਾਂਦਾ ਹੈ। ਜਿਵੇਂ ਜਿਵੇਂ ਗੁਰੂ ਦੇ ਗਿਆਨ ਨੂੰ ਆਪਾਂ ਜਪਾਂਗੇ, ਬਾਣੀ ਦਾ ਸਿਮਰਨ ਕਰਾਂਗੇ, ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲ ਜੇ। ਆਓ ਸਾਰੇ ਭਾਈ ਜਪੋ ਜੀ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ। ਜਪੋ ਭਾਈ ਸਾਰੇ।